ਲੈ ਵੀ ਦੋਸਤੋ, SS ਆਪਣਾ ਫੁੱਲ ਤਿਆਰ ਹੋ ਚੁੱਕਿਆ ਜੀ, ਦੇਖ ਸਕਦੇ ਹੋ ਲੁੱਕ ਸਾਰੀ। ਲੈ ਵੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਇੱਕ ਮੋਟਰਸਾਈਕਲ ਪੂਰਾ ਅਸੈਂਬਲ ਕਰਕੇ ਦਿਖਾਵਾਂਗੇ ਤੇ ਪੂਰਾ Video ਦੇਖਿਓ ਤੇ ਪੂਰੀ Video ਨੂੰ ਵਾਚ ਕਰਿਓ ਤੇ SS motorcycle ਬਾਰੇ ਦੱਸਾਂਗੇ ਤੇ ਪੂਰਾ ਅਸੈਂਬਲ ਕਰਾਂਗੇ, ਪੂਰਾ ਓਕੇ ਦੀ ਰਿਪੋਰਟ ਕਰਾਂਗੇ, ਕੱਲੀ ਕੱਲੀ ਚੀਜ਼ ਬਾਰੇ ਤੁਹਾਨੂੰ ਦੱਸਾਂਗੇ। ਆਜੋ, ਪਹਿਲਾਂ ਮੋਟਰਸਾਈਕਲ ਤੁਹਾਨੂੰ ਪਾਰਟ ਦਿਖਾਉਨੇ ਆ ਤੇ ਉਸ ਤੋਂ ਬਾਅਦ ਮੋਟਰਸਾਈਕਲ ਦੀ ਜਿਹੜੀ ਫਿਟਿੰਗ ਹੈ ਉਹ ਆਪਾਂ ਕਰਾਂਗੇ ਤੇ ਦਿਖਾਵਾਂਗੇ। ਲੈ ਵੀ ਬਣੇ ਰਹੋ Video ਦੇ ਵਿੱਚ। ਚਾਸੀ ਦੇਖ ਸਕਦੇ ਹੋ ਤੁਸੀਂ, ਜਮਾ ਸ਼ੀਸ਼ੇ ਵਰਗੀ ਹੈ। ਲਓ ਜੀ, ਚਾਸੀ ਆਪਾਂ ਪੇਂਟ ਕਰ ਰੱਖੀ ਹੈ। ਤੁਸੀਂ ਇਹਦੇ ਮਗਰਾਟ ਵੀ ਦੇਖ ਸਕਦੇ ਹੋ, ਇਹ ਵੀ ਆਪਣੇ ਲਵੇ ਰੈਡੀ ਨੇ। ਤੇ ਬਾਕੀ ਬਹੁਤ ਸਾਰਾ ਸਮਾਨ ਜਿਹੜਾ ਉਹ ਆਪਾਂ ਤਿਆਰ ਕਰ ਰੱਖਿਆ। ਜਿਹੜੇ ਸ਼ੌਕਰ ਨੇ ਉਹ ਆਪਾਂ ਇੰਡੋਰੈਂਸ ਦੇ ਪਾਵਾਂਗੇ ਇਹਦੇ ਵਿੱਚ। ਓਰੀਜਨਲ ਸ਼ੌਕਰ ਬਹੁਤ ਵੀਰਾਂ ਨੂੰ ਪਤਾ ਹੀ ਹੈ ਵੀ ਇੰਡੋਰੈਂਸ ਦੇ ਓਰੀਜਨਲ ਹੈ। ਜਿਹੜਾ ਇਹ ਚ ਲੌਕ ਸੈੱਟ ਹੈ ਉਹ ਵੀ ਆਪਾਂ ਓਰੀਜਨਲ ਹੀ ਪਾਵਾਂਗੇ, ਹੀਰੋ ਦਾ SS lock set. ਤੇ ਸ਼ੌਕਰ ਵਗੈਰਾ ਦਾ ਪੇਂਟ ਤੇ ਟੈਂਕੀ ਵਗੈਰਾ ਦਾ ਪੇਂਟ ਵਗੈਰਾ ਤੁਸੀਂ ਦੇਖ ਸਕਦੇ ਹੋ। ਲੈ ਵੀ, ਜਿੰਨੇ ਵੀਰ ਜੁੜੇ ਹੋਏ ਨੇ ਦੱਸਿਆ ਜ਼ਰੂਰ ਕਰੋ, ਕਿਉਂਕਿ ਆਪਾਂ ਤੁਹਾਨੂੰ ਸਾਰੇ ਪਾਰਟਸ ਦਿਖਾਉਂਦੇ ਆ ਜਿਹੜਾ ਇਹਦੇ ਵਿੱਚ ਪੇਂਟ ਕੀਤਾ ਆਪਾਂ ਨਾ, ਜਿਹੜਾ ਪੁਰਾਣਾ ਸਮਾਨ ਕੀ ਕੀ ਪੈਂਦਾ, ਕੀ ਕੀ ਪੇਂਟ ਹੋ ਜਾਂਦਾ, ਤੇ ਹੋਰ ਵੀ ਸਮਾਨ ਦੱਸਾਂਗੇ ਕੀ ਕੀ ਇਹਦੇ ਵਿੱਚ ਨਵਾਂ ਪਾਉਂਦੇ ਆਪਾਂ। ਕੱਲੀ ਕੱਲੀ ਚੀਜ਼ ਇਹਦੇ ਵਿੱਚ ਜਿਹੜੀ ਆਪਾਂ ਪੇਂਟ ਕੀਤੀ ਹੈ। ਸ਼ੌਕਰਾਂ ਦਾ ਪੇਂਟ ਦੇਖੋ ਬਈ, ਇਹ ਟਾਪੇ ਨੇ ਉਹ ਦੇਖੋ ਸਾਰੇ, ਉਹ ਵੀ ਆਪਾਂ ਪੇਂਟ ਕੀਤੇ ਨੇ। ਤੇ ਜਿਹੜੇ ਚੈਨ ਕਵਰ ਨੇ ਉਹ ਵੀ ਕਰੇ ਨੇ ਪੇਂਟ। ਤੇ ਦੇਖੋ ਟੈਂਕੀ ਟਾਪੇ ਤੁਹਾਨੂੰ ਪਤਾ ਹੀ ਹੈ, ਉਹ ਤਾਂ ਆਪਾਂ ਪਹਿਲਾਂ ਦਿਖਾਈ ਚੁੱਕੇ ਆ। ਜਿਹੜੀ ਚਾਸੀ ਆ ਉਹਨੂੰ ਆਪਾਂ ਫਿੱਟ ਕਰਾਂਗੇ, ਫਿੱਟ ਕਰਨ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਲੁੱਕ ਦੇ ਵਿੱਚ ਆ ਜਾਊਗੀ। ਦੇਖ ਸਕਦੇ ਹੋ ਬਾਈ, ਜਿਹੜੀ ਚਾਸੀ ਆ ਉਹਦੇ ਵਿੱਚ ਆਪਾਂ ਸਟੈਂਡ ਪਾਇਆ ਪਹਿਲਾਂ, ਸਭ ਤੋਂ ਪਹਿਲਾਂ ਸਟੈਂਡ ਪਾ ਕੇ ਪੈਡਲ ਪਾ ਕੇ ਓਕੇ ਕੀਤਾ ਤੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਖੜਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਫਿਟਿੰਗ। ਥੋੜਾ ਜਿਹਾ ਆਪਾਂ ਸਟੈਂਡ ਦਾ ਸਹਾਰਾ ਲਵਾਂਗੇ ਕਿਉਂਕਿ ਹਜੇ ਕੰਮ ਇਹਦਾ ਹੌਲੀ ਹੌਲੀ ਫਿਟਨੈਸ ਹੋਊਗੀ। ਆ ਦੇਖ ਸਕਦੇ ਹੋ ਵੀ ਆਪਾਂ ਜਿਹੜਾ ਰੰਗ ਵਾਲਾ ਸਟੈਂਡ ਆ ਆਪਾਂ ਉਹਦਾ ਸਹਾਰਾ ਲਿਆ ਹਜੇ। ਤੇ ਆਪਾਂ ਹੁਣ ਇਹਦੇ ਵਿੱਚ ਕਰਦੇ ਹਾਂ ਫਿਟਿੰਗ ਤੇ ਦਿਖਾਉਂਦੇ ਆ ਅਗਲਾ ਸੀਨ। ਆ ਜਾਓ ਵੀ। ਲੈ ਵੀ ਬਣੇ ਰਹੋ ਸਾਰੀ Video ਦੇ ਵਿੱਚ। ਆਪਾਂ ਸਾਰਾ ਮੋਟਰਸਾਈਕਲ ਦੇਖਿਓ ਕਿੰਨੇ ਟਾਈਮ ਦੇ ਵਿੱਚ ਆਪਾਂ ਇਹਨੂੰ ਕੰਪਲੀਟ ਕਰ ਦਿੰਦੇ ਆ। ਮਾੜਾ ਦੱਸ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜਿਹੜਾ ਸਾਡਾ ਕੰਮ ਹੈ ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਉਹਦੇ ਨਾਲ ਸਾਨੂੰ ਹੌਸਲਾ ਜਿਹਾ ਬੜਾ ਹੋ ਜਾਂਦਾ। ਜਿੰਨੇ ਵੀਰ ਜੁੜੇ ਹੋਏ ਨੇ ਕਰਦਿਆ ਕਰੋ ਹੌਸਲਾ ਅਫਜ਼ਾਈ ਜੀ ਮਾੜੀ ਜੀ। ਤੇ ਆਪਾਂ ਸਟੈਂਡ ਪਾ ਕੇ ਮੋਟਰਸਾਈਕਲ ਲਾਤਾ ਸਟੈਂਡ ਤੇ। ਲੈ ਵੀ ਹੁਣ ਆਪਾਂ ਇਹਦੇ ਕੋਨ ਸੈੱਟ ਜਿਹੜਾ ਪੁਰਾਣੇ ਵਾਲਾ ਆਪਾਂ ਕੱਢਾਂਗੇ ਇਹਦੇ ਵਿੱਚ। ਆ ਦੇਖੋ, ਕਿਉਂਕਿ ਇਹ ਪੁਰਾਣਾ ਕੋਨ ਸੈੱਟ ਹੈ, ਇਹ ਆਪਾਂ ਨਵਾਂ ਪਾਵਾਂਗੇ ਇਹਦੇ ਵਿੱਚ, ਕਰਾਂਗੇ ਫਿਟਿੰਗ। ਇਹਦੇ ਵਿੱਚ ਕੋਨ ਸੈੱਟ ਆ ਜਿਹੜਾ ਆਪਾਂ ਫਿਟਿੰਗ ਕਰਾਂਗੇ, ਓਰੀਜਨਲ ਕੋਨ ਸੈੱਟ ਪਾਵਾਂਗੇ ਇਹਦੇ ਵਿੱਚ। ਦੇਖੋ ਇਹਦੀ ਫਿਨਿਸ਼ਿੰਗ ਬਹੁਤ ਵਧੀਆ ਹੈ ਕੋਨ ਸੈੱਟ ਦੀ। ਤੇ ਗੱਲ ਦੇਖਿਓ ਬਣਦੀ, ਪੂਰੀ ਵਧੀਆ ਗੱਲਬਾਤ ਬਣੂਗੀ ਇਹਦੀ ਪੂਰੀ ਐਂਡ।
ਪਹਿਲਾਂ ਆਪਾਂ ਇਹਦੇ ਵਿੱਚ ਲੋਕ ਫਿੱਟ ਕਰ ਲਾਂਗੇ, ਕਿਉਂਕਿ ਬਾਅਦ ਦੇ ਵਿੱਚ ਦਿੱਕਤ ਬੜੀ ਆਉਂਦੀ ਆ। ਜਿਹੜਾ ਲੌਕ ਆਪਾਂ ਉਹ ਹੀਰੋ ਕੰਪਨੀ ਦਾ ਪਾਵਾਂਗੇ, ਕਰਦੇ ਆ ਫਿਟਿੰਗ ਲੌਕ ਦੀ। ਉਸ ਤੋਂ ਬਾਅਦ ਜਿਹੜੇ ਹੈਂਡਲ ਟੀ ਹੈ ਉਹਨੂੰ ਓਕੇ ਕਰਾਂਗੇ। ਦੇਖ ਸਕਦੇ ਹੋ ਬਾਈ, ਜਿਵੇਂ ਕਿ ਆਪਾਂ Video ਦੇ ਵਿੱਚ ਦੱਸਦੇ ਹੁੰਦੇ ਆ, ਸਾਰੀ ਕੱਲੀ ਕੱਲੀ ਚੀਜ਼ ਅੱਜ ਤੁਹਾਨੂੰ ਫਿਟਿੰਗ ਹੁੰਦੇ ਦਿਖਾਵਾਂਗੇ। ਤੇ Video ਨੂੰ ਸ਼ੇਅਰ ਜ਼ਰੂਰ ਕਰਿਓ ਬਾਈ, ਕਿਉਂਕਿ ਹੋਰ ਵੀਰਾਂ ਤੱਕ ਹੀ ਮੈਸੇਜ ਆਵੇ। ਤੁਸੀਂ ਸਾਡੀ ਸਪੋਰਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਦੇ ਸਪੋਰਟ ਦੇ ਨਾਲ ਹੀ ਸਾਡਾ ਜਿਹੜਾ ਕੰਮਕਾਰ ਹੈ ਉਹ ਚੱਲਦਾ ਹੈ। ਤੁਸੀਂ ਸਪੋਰਟ ਕਰ ਦਿਆ ਕਰੋ, ਬਸ ਇੰਨਾ ਕੁ ਮਿਹਰਬਾਨੀ ਕਰਿਆ ਕਰੋ, ਜਿਵੇਂ ਕਿ ਹੁੰਦੀ ਹੈ। Video ਨੂੰ ਮਾੜਾ ਜਿਹਾ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਰਿਪੋਰਟ ਦੇ ਦਿਆ ਕਰੋ ਬਈ ਸਾਡਾ ਕੰਮ ਤੁਹਾਨੂੰ ਕਿਵੇਂ ਲੱਗਦਾ। ਤੇ ਲੋਕ ਆਪਾਂ ਇਹਦੇ ਵਿੱਚ ਕਰਦੇ ਹਾਂ ਫਿਟਿੰਗ। ਲੈ ਸ਼ੌਕਰਾਂ ਦੀ ਫਿਟਿੰਗ ਕਰਦੇ ਆ ਤੇ ਦੇਖ ਸਕਦੇ ਹੋ ਮਾੜਾ ਮੋਟਾ ਪੇਂਟ ਪੂੰਟ ਲੱਗਿਆ ਹੁੰਦਾ ਵਿੱਚੋਂ, ਥੋੜਾ ਸਾਫ਼ ਕਰਨਾ ਪਊਗਾ। ਦੋਨੇ ਸ਼ੌਕਰ ਫਿਟਿੰਗ ਕਰਾਂਗੇ, ਦੇਖ ਸਕਦੇ ਹੋ ਬਈ। ਲੈ ਵੀ ਅਗਲੇ ਤੇ ਪਿਛਲੇ ਸ਼ੌਕਰਾਂ ਦੀ ਫਿਟਿੰਗ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਚਿਮਟਾ ਫਿੱਟ ਕਰਾਂਗੇ, ਕਿਉਂਕਿ ਸ਼ੌਕਰ ਪਾਉਣੇ ਬਹੁਤ ਜ਼ਰੂਰੀ ਹੈ। ਜਿਹੜਾ ਚਿਮਟਾ ਉਹ ਥੱਲੇ ਫਿਰ ਨਹੀਂ ਝੂਲਦਾ, ਕਿਉਂਕਿ ਵਧੀਆ ਫਿਟਿੰਗ ਹੋ ਜੂ। ਇਸ ਤਰ੍ਹਾਂ ਪਹਿਲਾਂ ਸ਼ੌਕਰ ਫਿਟਿੰਗ ਕਰਾਂਗੇ ਤੇ ਉਸ ਤੋਂ ਬਾਅਦ ਕਰਦੇ ਹਾਂ ਇਹਦੇ ਵਿੱਚ ਚਿਮਟਾ ਫਿੱਟ ਇਹਦਾ। ਆਇਓ ਦਿਖਾਉਂਦੇ ਹਾਂ ਚਿਮਟਾ ਕਿੱਥੇ ਪਿਆ। ਆਇਓ, ਆਹ ਪਿਆ, ਲੱਭ ਗਿਆ, ਲੱਭ ਗਿਆ। ਚਿਮਟੇ ਦੇ ਨਾਲ ਨਾਲ ਆਪਾਂ ਤੇ ਦੋ ਫੁੱਟ ਰੈਸਟ ਵਾਲੀਆਂ ਸਮਾਨ ਲਵਾਂਗੇ, ਇਹਨੂੰ ਕਰਦੇ ਹਾਂ ਫਿੱਟ। ਲੈ ਵੀ, ਚੱਕਦੇ ਹਾਂ ਐਕਸਲ, ਕਿਉਂਕਿ ਅਸੀਂ Video ਵੀ ਬਣਾ ਰਹੇ ਹਾਂ ਤੇ ਨਾਲ ਨਾਲ ਕੰਮ ਕਰ ਰਹੇ ਹਾਂ। ਪ੍ਰੋਪਰ ਤਰੀਕੇ ਨਾਲ Video ਵੀ ਨਹੀਂ ਬਣਨੀ ਤੇ ਆਪਾਂ ਨਾਲੇ ਕੰਮ ਕਰੀ ਜਾਵਾਂਗੇ, ਨਾਲ ਤੁਹਾਨੂੰ ਦਿਖਾਈ ਜਾਵਾਂਗੇ ਵੀ ਕੀ ਕੀ ਫਿਟਿੰਗ ਕੀਤਾ। ਚਿਮਟਾ ਵੀ ਕਰਤਾ ਫਿਟਿੰਗ ਦੇ ਵਿੱਚ ਤੇ ਹੁਣ ਚੱਕੀ ਦੀ ਵਾਰੀ ਹੈ, ਚੱਕਾ ਕਰਾਂਗੇ ਫਿੱਟ। ਤੇ ਇੱਧਰ ਗਰਾਰੀ ਵਗੈਰਾ ਕਰ ਰਹੇ ਸੈਟਿੰਗ ਤੇ ਕਰਦੇ ਹਾਂ ਫਿਟਿੰਗ, ਦਿਖਾਉਂਦੇ ਹਾਂ ਅਗਲਾ। ਲੈ ਵੀ ਅੱਗੇ ਵੀ ਚੱਕੇ ਦੀ ਫਿਟਿੰਗ ਆਪਾਂ ਕਰ ਚੁੱਕੇ ਆ। ਲੈ ਵੀ ਨਟ ਲਾ ਦੇ ਮੁੰਡਿਆਂ ਦੇ, ਕਰਦੇ ਫਿੱਟ। ਤੇ ਇਹਦੇ ਨੂੰ ਪੇਂਟ ਵੀ ਕੀਤਾ ਆਪਾਂ ਲਾਈਵ ਵੱਲੋਂ। ਆ ਦੇਖੋ ਕਿੰਨਾ ਵਧੀਆ ਲੁੱਕ ਲੱਗੀ ਹੈ ਤੇ ਸਵੇਰੇ ਤੁਹਾਨੂੰ ਦਿਖਾਵਾਂਗੇ, ਦੇਖ ਸਕਦੇ ਹੋ ਬਾਈ। ਲੈ ਵੀ। ਜਿਹੜੇ ਵਾਇਰ ਆਪਾਂ ਮਿੰਡਾ ਕੰਪਨੀ ਦੀ ਪਾਵਾਂਗੇ, ਦੇਖ ਸਕਦੇ ਹੋ ਬਾਈ। ਸਾਰੀ ਕੱਲੀ ਕੱਲੀ ਚੀਜ਼ਾਂ ਹੁਣ ਦਿਖਾਉਂਦੇ ਰਹਿੰਦੇ ਆਪਾਂ ਕਿ ਕਿਹੜੀ ਆ। ਦੇਖੋ ਜੀ, ਕੋਈ ਇਸ ਤਰ੍ਹਾਂ ਨਹੀਂ ਹੈਗਾ ਡੱਬਾ ਕਿਸੇ ਹੋਰ ਦਾ ਹੋਵੇ ਤੇ ਵਾਇਰ ਕੋਈ ਹੋਰ ਹੋਵੇ। ਆ ਦੇਖੋ ਜੀ, ਕੰਪਨੀ ਦੀ ਹੈ, ਸਟਿੱਕਰ ਵਗੈਰਾ ਲੱਗੇ ਹੋਏ ਨੇ ਉੱਪਰ ਇਹਦੇ, ਦੇਖ ਸਕਦੇ ਹੋ ਬਾਈ। ਕਰਦੇ ਆ ਫਿਟਿੰਗ ਇਹਨੂੰ ਹੁਣ, ਦਿਖਾਉਂਦੇ ਆ। ਲੈ ਮੋਟਰਸਾਈਕਲ ਕੁਝ ਮਿੰਟਾਂ ਦੇ ਵਿੱਚ ਫਿੱਟ ਕਰਤਾ, ਤੁਸੀਂ ਦੇਖ ਸਕਦੇ ਆ ਕਿੰਨਾ ਕੁ ਟਾਈਮ ਲੱਗਿਆ। ਲੈ ਵੀ, ਲੈ Video ਨੂੰ ਸ਼ੇਅਰ ਕਰੋ ਬਈ ਦੱਬ ਕੇ, ਜਿੰਨੇ ਵੀ ਵੀਰ ਜੁੜੇ ਨੇ Video ਨੂੰ ਸ਼ੇਅਰ ਕਰੋ ਮਾੜਾ ਜਿਹਾ।
ਲੈ ਵੀ ਦੋਸਤੋ, SS ਆਪਣਾ ਫੁੱਲ ਤਿਆਰ ਹੋ ਚੁੱਕਿਆ ਜੀ, ਦੇਖ ਸਕਦੇ ਹੋ ਲੁੱਕ ਸਾਰੀ। ਲੈ ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਜ਼ਰੂਰ ਬਾਈ, ਜਿੰਨੇ ਵੀ ਵੀਰ ਸਾਡੇ ਨਾਲ ਜੁੜੇ ਹੋਏ ਨੇ ਤੇ ਕਮੈਂਟਾਂ ਦੇ ਵਿੱਚ ਦੱਸਣਾ ਜ਼ਰੂਰ ਤੇ ਤੁਹਾਨੂੰ ਇਹ ਗੱਡੀ ਕਿਵੇਂ ਲੱਗੀ। ਟੋਟਲ ਪੇਂਟ ਵਗੈਰਾ ਸਾਰਾ ਓਕੇ, ਫਿਟਨੈਸ ਤੁਹਾਡੇ ਸਾਹਮਣੇ ਕੀਤੀ ਆਪਾਂ ਜਿਹੜੀ ਵੀ ਹੈ, ਦੇਖ ਸਕਦੇ ਹੋ ਬਾਈ। ਲੈ ਵੀ ਦੱਸੋ ਬਈ ਕਿਹੜੇ ਕਿਹੜੇ ਵੀਰ ਨੂੰ ਵਧੀਆ ਲੱਗਿਆ ਇਹ, ਸ਼ੇਅਰ ਜ਼ਰੂਰ ਕਰਨਾ ਬਾਈ। ਜਿੰਨੇ ਵੀ ਵੀਰ ਸਾਡੇ ਨਾਲ ਜੁੜੇ ਹੋਏ ਨੇ ਸ਼ੇਅਰ ਜ਼ਰੂਰ ਕਰਨਾ। ਤੇ ਆਪਾਂ ਲਾਉਨੇ ਆ ਕੰਪਨੀ ਵਾਲੇ ਵਾਂਗੂ, ਜਿਵੇਂ ਨੰਬਰ ਪਲੇਟ ਦੇ ਉੱਪਰ ਕਾਗਜ਼ ਲੱਗੇ ਹੁੰਦੇ ਨੇ, ਆਪਾਂ ਉਸ ਤਰ੍ਹਾਂ ਹੀ ਲਾਵਾਂਗੇ, ਕਿਉਂਕਿ ਜਿਹੜੇ ਇਹਦਾ ਲੁੱਕ ਹੈ ਉਸ ਤਰ੍ਹਾਂ ਹੀ ਆਪਾਂ ਨੂੰ ਫੀਲ ਹੋਵੇ ਜਿਵੇਂ ਕਿ ਨਵਾਂ ਹੁੰਦਾ। ਦੇਖ ਸਕਦੇ ਹੋ ਸਾਰਾ, ਦੱਸਿਓ ਜ਼ਰੂਰ ਬਾਈ, ਸਾਰਾ ਮੋਟਰਸਾਈਕਲ ਦੇਖ ਕੇ ਨਾ ਇੱਕ ਵਾਰੀ ਦੱਸਿਓ ਜ਼ਰੂਰ ਤੇ ਤੁਹਾਨੂੰ ਇਹਦਾ ਪੇਂਟ ਵਗੈਰਾ ਹੈਗਾ ਉਹ ਕਿਵੇਂ ਲੱਗਿਆ। ਜੇ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰੋ ਬਾਈ।